ਚੱਕ ਮੁਹੰਮਦੇ ਵਾਲਾ ਪਿੰਡ ਹੈ ਜੋ ਜਲਾਲਾਬਾਦ ਕਨਸਟੀਟੂਐਂਸੀ 'ਚ।
ਹਾਂਜੀ।
ਉੱਥੋਂ ਇੱਕ ਲੜਕਾ ਮਨਦੀਪ ਬਰਾੜ, ਜਿਹੜਾ ਕਿ ਸਰਪੰਚੀ ਦੇ ਇਲੈਕਸ਼ਨ ਲੜਨ ਜਾ ਰਿਹਾ ਸੀ ਔਰ ਉਹਨੂੰ ਜਦੋਂ ਉਹ ਬੀਡੀਪੀਓ ਦਫ਼ਤਰ ਦੇ ਵਿੱਚ ਆਪਣੇ ਸਰਪੰਚ ਕਾਗਜ਼ ਭਰ ਰਿਹਾ ਸੀ, ਤਾਂ ਕੁਛ ਮਤਲਬ ਕਿ ਅਕਾਲੀ ਦਲ ਦੇ ਨਾਲ ਸੰਬੰਧਿਤ ਬੰਦਿਆਂ ਨੇ ਉਸ ਵਕਤ ਮੌਕੇ ਦੇ ਉੱਤੇ ਆਪਣੀ ਸਰਵਿਸ ਰਿਵਾਲਵਰ ਕੱਢ ਕੇ ਉਹਨੂੰ ਮੁੰਡੇ ਨੂੰ ਗੋਲੀ ਮਾਰਤੀ, ਔਰ ਜਿਹੜੀ ਕਿ ਬਹੁਤ ਹੀ ਨਿੰਦਣਯੋਗ ਤੇ ਮੰਦਭਾਗੀ ਘਟਨਾ ਹੈ।
ਹਾਂਜੀ। ਹਾਂਜੀ। ਹਾਂਜੀ।
ਇਹਦੀ ਸਖਤ ਸ਼ਬਦਾਂ ਦੇ ਵਿੱਚ ਅਸੀਂ ਨਿਖੇਧੀ ਕਰਦੇ ਹਾਂ। ਜਿਹੜਾ ਪੰਜਾਬ ਦੇ ਵਿੱਚ ਜੋ ਅਕਾਲੀ ਦਲ ਕਾਂਗਰਸ ਹੈ, ਇਹ ਚਾਹੁੰਦੀ ਉਹ ਨਹੀਂ ਹੈਗੀ ਕਿ ਜਿਹੜਾ ਪੰਜਾਬ ਦਾ ਮਾਹੌਲ ਹੈ, ਇਹ ਸਰਪੰਚੀ ਦੇ ਇਲੈਕਸ਼ਨ ਹੈ, ਜੋ ਪੰਚਾਇਤ ਇਲੈਕਸ਼ਨ ਹੈ, ਇਹਦੇ ਵਿੱਚ ਜਾਣੀ ਕਿ ਸੁਖਾਵਾਂ ਰਹਿ ਸਕੇ। ਸਾਨੂੰ ਬਹੁਤ ਦੇਰ ਤੋਂ ਇਸ ਤਰ੍ਹਾਂ ਦੀਆਂ ਸ਼ਿਕਾਇਤਾਂ ਮਿਲ ਰਹੀਆਂ ਸੀ ਕਿ ਦੋਹੇ ਪਾਰਟੀਆਂ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੀਆਂ, ਇਹ ਨਹੀਂ ਚਾਹੁੰਦੀਆਂ ਕਿ ਸ਼ਾਂਤਪੂਰਵਕ ਤਰੀਕੇ ਦੇ ਨਾਲ ਪੂਰੇ ਪੰਚਾਇਤੀ ਰਾਜ ਦਾ ਇਲੈਕਸ਼ਨ ਹੋ ਸਕੇ। ਦੂਜੀ ਗੱਲ, ਇਹ ਜਿਹੜੇ ਕੋਈ ਬੰਦੇ ਆਮ ਆਦਮੀ ਪਾਰਟੀ ਦੀ ਸਪੋਰਟ ਕਰਦੇ ਨੇ, ਕਿਉਂਕਿ ਉਹ ਆਮ ਲੋਕ ਨੇ ਜ਼ਿਆਦਾਤਰ, ਤਾਂ ਉਹਨਾਂ ਨੂੰ ਡਰਾਉਣਾ, ਧਮਕਾਉਣਾ, ਉਹਨਾਂ ਨੂੰ ਥ੍ਰੈਟ ਦੇਣੇ, ਇਹ ਇਹਨਾਂ ਦੀ ਆਮ ਜਿਹੀ ਗੱਲ ਸੀ। ਤੁਸੀਂ ਦੇਖਿਆ ਹੋਣਾ ਪਿਛਲੇ ਬੀਤੀ ਹੁਣ ਤੋਂ ਤਕਰੀਬਨ ਤਕਰੀਬਨ 25 ਕੁ ਦਿਨ ਪਹਿਲਾਂ, 20-25 ਦਿਨ ਪਹਿਲਾਂ ਖੰਨੇ ਤੋਂ ਇੱਕ ਕੇਸ ਹੋਇਆ ਸੀ, ਜਿੱਥੋਂ ਇੱਕ ਬੰਦਾ ਆਪਣੇ ਸਰਪੰਚੀ ਦੇ ਦਾਅਵੇਦਾਰੀ ਜਿਹਨੇ ਹਾਲੇ ਕਰਨੀ ਸੀ, ਉਹਦਾ ਨਾਂ ਤਰਲੋਚਨ ਸਿੰਘ ਡੀਸੀ ਸੀ, ਉਹਨੂੰ ਵੀ ਅਕਾਲੀ ਦਲ ਦੇ ਇੱਕ ਕਥਿਤ ਵਰਕਰ ਨੇ ਸ਼ਰੇਆਮ ਜਾਣੀ ਕਿ ਗੋਲੀ ਮਾਰੀ ਅਤੇ ਉੱਥੇ ਉਹਦਾ ਮਰਡਰ ਕੀਤਾ। ਹੁਣ ਫੇਰ ਇੱਕ ਅਕਾਲੀ ਦਲ ਦੇ ਬੰਦੇ ਨੇ ਮਤਲਬ ਕਿ ਇਸ ਮਨਦੀਪ ਬਰਾੜ ਨੂੰ ਗੋਲੀ ਮਾਰੀ ਹੈ। ਔਰ ਇਹ ਸਾਡੇ ਜੋ ਐਮਐਲਏ ਸਾਹਿਬ ਨੇ ਉੱਥੋਂ ਗੋਲਡੀ ਕੰਬੋਜ ਜੀ, ਉਹ ਮੇਰੇ ਨਾਲ ਨੇ ਇਸ ਸਮੇਂ ਖੜ੍ਹੇ। ਉਹਨਾਂ ਨੇ ਜੋ ਇਨਫੋਰਮੇਸ਼ਨ ਦਿੱਤੀ ਹੈ ਕਿ ਜਿਹੜਾ ਇਹ ਜਿਸ ਬੰਦੇ ਨੇ ਆਪਣੀ ਸਰਵਿਸ ਰਿਵਾਲਵਰ ਨਾਲ ਗੋਲੀ ਮਾਰੀ ਹੈ, ਇਹਨਾਂ ਦੇ ਉਹਦਾ ਨਾਮ ਜਾਣੀ ਕਿ ਨੋਨੀ ਮਾਨ ਵਜੋਂ ਇਹਨਾਂ ਨੇ ਦੱਸਿਆ, ਅਤੇ ਇਹ ਖੁਦ ਜਾਣੀ ਕਿ ਆਲਰੇਡੀ ਆਪ ਇਲੈਕਸ਼ਨ ਲੜ ਚੁੱਕੇ ਨੇ। ਸੋ ਇਹ ਬੜੀ ਮੰਦਭਾਗੀ ਘਟਨਾ ਹੈ, ਜਿਹੜੀ ਕਿ ਬੜੀ ਇਹ ਇੱਕ ਤਰ੍ਹਾਂ ਨਾਲ ਜਾਣੀ ਕਿ ਡੈਮੋਕ੍ਰੇਸੀ ਦੇ ਉੱਤੇ ਕਾਲਾ ਧੱਬਾ ਹੈ, ਇਹ ਬਲੈਕ ਸਪੋਟ ਹੈ। ਇਮੀਡੀਏਟਲੀ ਸੰਗਿਆਨ ਲੈਂਦੇ ਹੋਏ ਇਸ ਚੀਜ਼ ਦਾ ਮੈਨੂੰ ਇਮੀਡੀਏਟਲੀ ਕਾਲ ਕੀਤੀ ਕਿ ਤੁਸੀਂ ਮਿਨਿਸਟਰ ਸਾਹਿਬ ਉੱਥੇ ਇਮੀਡੀਏਟਲੀ ਪਹੁੰਚੋ। ਮੈਂ ਆਇਆ ਉਰੇ ਅਤੇ ਆਉਣ ਤੋਂ ਬਾਅਦ ਮੈਂ ਜਿਹੜਾ ਮਨਦੀਪ ਬਰਾੜ ਹੈ ਉਹਦੇ ਮਦਰ ਨੂੰ ਮਿਲੇ, ਉਹਦੀ ਸੁਪਤਨੀ ਉਹਨਾਂ ਦੇ ਵਾਈਫ ਭੈਣ ਜੀ ਉਹਨਾਂ ਨੂੰ ਮਿਲੇ ਆ ਮੈਂ, ਅਤੇ ਉਹਨਾਂ ਨੂੰ ਆਸ਼ਵਾਸਨ ਦਿੱਤਾ, ਹੌਸਲਾ ਦਿੱਤਾ ਵੀ ਤੁਸੀਂ ਵਰੀ ਨਹੀਂ ਕਰਨੀ, ਚਿੰਤਾ ਨਹੀਂ ਕਰਨੀ, ਅਸੀਂ ਹਰ ਪੱਖ ਤੋਂ ਇਸ ਦੁੱਖ ਦੀ ਘੜੀ ਦੇ ਵਿੱਚ ਤੁਹਾਡੇ ਨਾਲ ਬਰਾਬਰ ਖੜ੍ਹੇ ਹਾਂ। ਦੇਖੋ, ਜਿਹੜੀ ਬੁਲਟ ਹੈ, ਜੋ ਮੈਨੂੰ ਪਤਾ ਲੱਗਿਆ ਕਿ ਉਹ ਗੋਲੀ ਹਾਰਟ ਦੇ ਬਿਲਕੁਲ ਥੱਲੜੇ ਪਾਸੇ ਦੇ ਵਿੱਚ ਟੱਚ ਕੀਤੀ ਹੈ ਅਤੇ ਉਹ ਬਾਡੀ 'ਚ ਫਿਰ ਟਰੈਵਲ ਕਰਕੇ ਗੋਲੀ ਹੈ ਜਿਹੜੀ ਉਹ ਥੱਲੜੇ ਪਾਸੇ ਨੂੰ ਗਈ ਹੈ, ਅਤੇ ਡਾਕਟਰਸ ਨੇ ਆਪਰੇਸ਼ਨ ਥੀਏਟਰ 'ਚ ਮਨਦੀਪ ਬਰਾੜ ਨੂੰ ਲੈ ਕੇ ਗਏ ਨੇ, ਉੱਥੇ ਸਰਜਰੀ ਹੋਊਗੀ। ਸਰਜਰੀ ਹੋਣ ਤੋਂ ਬਾਅਦ ਪਤਾ ਲੱਗ ਪਾਊਗਾ ਵੀ ਉਹਨਾਂ ਦੀ ਕੰਡੀਸ਼ਨ ਹੈ ਜਿਹੜੀ ਕਿਸ ਤਰ੍ਹਾਂ ਦੀ ਹੈ।
ਸਰ, ਸ਼ਰੇਆਮ ਅਸਲਾ ਜਿਹੜਾ ਲੈ ਕੇ ਫਿਰ ਰਹੇ ਨੇ ਪੰਚਾਇਤੀ ਚੋਣਾਂ ਦੇ ਵਿੱਚ, ਕਿਸ ਤਰ੍ਹਾਂ ਦੀ?
ਤੇ ਸਰ ਹਲੇ ਹਾਲੇ ਤਾਂ ਵੋਟਾਂ ਵੀ ਪੈਣੀਆਂ, ਤਾਂ ਲੱਗਦਾ ਨਹੀਂ ਕਿ
ਉਸ ਤੋਂ ਪਹਿਲੇ ਸਟਾਰਟਿੰਗ ਹੋ ਗਿਆ ਜੀ?
ਕੀ ਲੱਗਦਾ ਅਸਲੇ ਜਮ੍ਹਾਂ ਹੋਣੇ ਚਾਹੀਦੇ ਇੱਥੇ?
ਬਿਲਕੁਲ, ਦੇਖੋ ਗੱਲ ਇੱਦਾਂ ਹੈ, ਦੇਖੋ ਇਹ ਇੱਕ ਬੜੀ ਮੰਦਭਾਗੀ ਘਟਨਾ, ਮੈਂ ਪਹਿਲਾਂ ਵੀ ਕਿਹਾ, ਪੰਜਾਬ ਦਾ ਮਾਹੌਲ ਹੈ ਜਿਹੜਾ ਉਹਨੂੰ ਪੀਸਫੁਲ ਰੱਖਣਾ ਚਾਹੀਦਾ। ਅਸੀਂ ਕਿੰਨੀ ਵਾਰ ਅਪੀਲ ਕਰ ਚੁੱਕੇ ਹਾਂ, ਕਿੰਨੀ ਵਾਰ ਬੇਨਤੀਆਂ ਕਰ ਚੁੱਕੇ ਹਾਂ ਵੀ ਦੇਖੋ ਇਹ ਜਿਹੜੀ ਇਲੈਕਸ਼ਨ ਹੁੰਦੀ ਹੈ ਕੋਈ ਇਹੀ ਜਿਹੀ ਇਹਨੂੰ ਤੁਸੀਂ ਈਗੋ ਦਾ ਆਪਣੀ ਦਾ ਸਵਾਲ ਨਾ ਬਣਾਓ। ਇਹ ਇਲੈਕਸ਼ਨ ਹੈ ਜਿਹੜੀ ਪੀਸਫੁਲ ਤਰੀਕੇ ਨਾਲ ਕਰੋ, ਡੈਮੋਕ੍ਰੈਟਿਕ ਰਾਈਟ ਆ ਹਰੇਕ ਦਾ, ਵੱਡੇ ਦਾ, ਛੋਟੇ ਦਾ, ਹਰੇਕ ਦਾ ਰਾਈਟ ਹੈ ਇਹ ਇਲੈਕਸ਼ਨ ਲੜਨਾ। ਜੇ ਉਹ ਇੱਕ ਆਮ ਘਰ ਦੇ, ਸਧਾਰਨ ਘਰ ਦੇ ਕਿਸੇ ਧੀ ਪੁੱਤ ਨੇ ਫਾਰਮ ਭਰ ਵੀ ਦਿੱਤੇ ਇਲੈਕਸ਼ਨ ਲੜਨ ਲਈ, ਤਾਂ ਇਹ ਜਿਹੜੇ ਰਜਵਾੜਾ ਸ਼ਾਹੀ ਲੋਕ ਨੇ ਇਹਨਾਂ ਨੂੰ ਇਹ ਗੱਲ ਕਿਤੇ ਨਾ ਕਿਤੇ ਰਾਸ ਨਹੀਂ ਆਈ, ਤਾਂ ਇਹਨਾਂ ਨੇ ਜਾਣੀ ਕਿ ਇਸ ਤਰ੍ਹਾਂ ਦਾ ਘਿਨਾਉਣਾ ਕਦਮ ਜੋ ਚੁੱਕਿਆ, ਸਖਤ ਸ਼ਬਦਾਂ ਦੇ ਵਿੱਚ ਅਸੀਂ ਇਸ
ਸਰਕਾਰ ਆਪਣੀ ਹੈ ਔਰ ਲੱਗਦਾ ਨਹੀਂ ਕਿ ਜੇ ਅਸਲੇ ਪਹਿਲਾਂ ਜਮ੍ਹਾਂ ਹੋ ਜਾਂਦੇ ਸ਼ਾਇਦ ਇਹ ਹੱਲ ਨੌਬਤ ਨਾ ਪਹੁੰਚਦੀ।
ਬਿਲਕੁਲ, ਦੇਖੋ ਅਸੀਂ ਇਸ ਗੱਲ ਨੂੰ ਇਲੈਕਸ਼ਨ ਕਮਿਸ਼ਨ ਆਫ ਇੰਡੀਆ, ਜਿਹੜੀ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੇ ਦਿਸ਼ਾ ਨਿਰਦੇਸ਼ ਦੇ ਮੁਤਾਬਕ ਇਹ ਜਾਣੀ ਕਿ ਜੇ ਹੋਏ ਨੇ ਅਸਲੇ ਜਮ੍ਹਾਂ, ਕਾਫੀ ਹੱਦ ਤੱਕ ਵੱਡੇ ਲੈਵਲ 'ਤੇ ਅਸਲੇ ਜਮ੍ਹਾਂ ਹੋਏ ਨੇ। ਪੰਜਾਬ ਸਰਕਾਰ ਨੇ ਵੀ ਕਿਹਾ ਸੀ ਅਸਲੇ ਜਮ੍ਹਾਂ ਕਰਾਉਣ ਨੂੰ। ਹਾਂ, ਜਿੱਥੇ ਕਿਤੇ ਆਹੀ ਜੇ ਜਿਹੜੇ ਬੰਦੇ ਜਿਨ੍ਹਾਂ ਨੇ ਨਹੀਂ ਜਮ੍ਹਾਂ ਕਰਾਏ, ਜਿੱਥੇ ਇਹਨਾਂ ਨੇ ਐਡੀ ਵੱਡੀ ਕੁਤਾਹੀ ਕੀਤੀ ਹੈ, ਗਲਤੀ ਕੀਤੀ ਹੈ, ਉਹਨਾਂ 'ਤੇ ਬਣਦੀ ਸਖਤ ਤੋਂ ਸਖਤ ਜਾਣੀ ਕਿ ਕਾਨੂੰਨੀ ਕਾਰਵਾਈ।
ਸਰ, ਸਾਨੂੰ ਲੱਗਦਾ ਕਿ ਹੁਣ ਵੋਟਾਂ ਵੀ ਪੈਣੀਆਂ ਨੇ, ਉਸ ਨੂੰ ਲੈ ਕੇ ਸਖਤੀ ਹੁਣ ਕੀਤੀ ਜਾਵੇਗੀ, ਹੋਰ ਵਧਾਈ ਜਾਵੇਗੀ ਤਾਂ ਜੋ ਅਜਿਹੀ ਘਟਨਾਵਾਂ ਮੰਦਭਾਗੀ।
ਬਿਲਕੁਲ, ਦੇਖੋ ਜਿਹੜਾ ਪ੍ਰਸ਼ਾਸਨ ਹੈ ਆਪਣੇ ਔਨ ਟੋਜ਼ ਹੈ, ਬਿਲਕੁਲ ਪ੍ਰਸ਼ਾਸਨ ਹੈ ਜਿਹੜਾ ਮੁਸਤੈਦੀ ਨਾਲ ਲੱਗਿਆ ਹੋਇਆ, ਪਰ ਜਾਣੀ ਕਿ ਪ੍ਰਸ਼ਾਸਨ ਵੀ ਇੱਕ ਹੱਦ ਤੱਕ ਜਾਣੀ ਕਿ ਕਿਸੇ ਦੀ ਇੰਟੈਂਸ਼ਨ ਨੂੰ ਜੱਜ ਕਰ ਸਕਦਾ। ਜੇ ਕਿਸੇ ਦੀ ਇੰਟੈਂਸ਼ਨ ਹੀ ਮਾੜੀ ਹੈ, ਕਿਸੇ ਦੀ ਸੋਚ ਹੀ ਇਹੀ ਜਿਹੀ ਹੈ ਕਿ ਉਹ BDPO ਦਫ਼ਤਰ ਦੇ ਅੰਦਰ ਜਾਣੀ ਕਿ ਆਪਣੀ ਸਰਵਿਸ ਰਿਵਾਲਵਰ ਨਾਲ ਐਡਾ ਘਿਨਾਉਣਾ ਕੰਮ ਕਰਦਾ, ਇਹ ਬਹੁਤ ਹੀ ਨਿੰਦਣਯੋਗ ਘਟਨਾ।
ਸਰ, ਕਿਤੇ ਨਾ ਕਿਤੇ ਜਿਹੜਾ ਸਰਕਾਰੀ ਡਿਪਾਰਟਮੈਂਟ ਦੇ ਵਿੱਚ ਜੇਕਰ ਲੈ ਕੇ ਜਾਂਦਾ ਕੋਈ ਤਾਂ ਲੱਗਦਾ ਕਿ
ਹਾਂ, ਤੇ ਜਾਂਚ ਨਹੀਂ ਹੋਈ ਤੇ ਸ਼ੁਰੂਆਤ ਜਿਹੜਾ ਲੈ ਕੇ ਚਲਾ ਗਿਆ।
ਕਿੱਦਾਂ ਲੈ ਕੇ ਚਲੇ ਗਏ ਜੀ?
ਹਾਂ, ਹਥਿਆਰ ਤੇ
ਦੇਖੋ, ਆਮ ਤੌਰ 'ਤੇ ਜਿਹੜੇ ਸਰਕਾਰੀ ਦਫ਼ਤਰ ਹੁੰਦੇ ਨੇ, ਆਮ ਤੌਰ 'ਤੇ ਸਰਕਾਰੀ ਦਫ਼ਤਰ ਜਿਹੜੇ ਹੁੰਦੇ ਨੇ ਉਹਨਾਂ ਦੇ ਵਿੱਚ ਕੋਈ ਖਾਸ ਜਾਣੀ ਕਿ ਚੈਕਿੰਗ ਨਹੀਂ ਕੀਤੀ, ਕਿਉਂਕਿ ਪਬਲਿਕ ਦੇ ਦਫ਼ਤਰ ਹੁੰਦੇ ਨੇ, ਪਬਲਿਕ ਦੇ ਦਫ਼ਤਰ ਨੇ, ਪਬਲਿਕ ਦੇ ਦਫ਼ਤਰਾਂ ਦੇ ਵਿੱਚ ਆਮ ਪਬਲਿਕ ਆਉਂਦੀ ਜਾਂਦੀ ਰਹਿੰਦੀ ਹੈ। ਸੋ ਇਸ ਕਰਕੇ ਇਹ ਜਿਹੜੀ
ਨਹੀਂ, ਪਰ ਇਲੈਕਸ਼ਨਾਂ ਦੇ ਸਰ ਉੱਥੇ ਡਾਕੂਮੈਂਟ ਚੈੱਕ ਹੋ ਰਹੇ ਨੇ, BDO ਅਧਿਕਾਰੀ ਵੀ ਬੈਠੇ ਨੇ, ਕਿਉਂਕਿ ਕੱਲ ਵੀ ਕਈ ਵਾਰਦਾਤਾਂ ਜਿਹੜੀਆਂ ਸਾਹਮਣੇ ਆਈਆਂ ਨੇ।
ਦੇਖੋ, ਸ਼ਰਾਰਤੀ ਬੰਦਾ ਕੁਛ ਜਿਹੜਾ ਸ਼ਰਾਰਤੀ ਹੈ, ਜਿਹਨੇ ਸ਼ਰਾਰਤ ਕਰਨੀ ਹੈ, ਜਿਹਨੇ ਉਹ ਕਿਸੇ ਵੀ ਹੱਦ ਤੱਕ ਜਾ ਸਕਦਾ। ਸੋ ਇਸ ਕਰਕੇ ਮੈਂ ਤਾਂ ਪਹਿਲਾਂ ਕਿਹਾ ਵੀ ਇਹ ਨਿੰਦਣਯੋਗ
ਤੇ CM ਸਾਹਿਬ ਇਹਦੇ ਵਿੱਚ ਸੰਗਿਆਨ ਲੈਣਗੇ ਜੀ?
ਬਿਲਕੁਲ, ਉਹਨਾਂ ਨੇ ਲੈ ਲਿਆ ਜੀ, ਆਲਰੇਡੀ ਸੰਗਿਆਨ ਲੈ ਲਿਆ। CM ਸਾਹਿਬ ਦੇ ਸੰਗਿਆਨ ਲੱਤੇ ਤੋਂ ਉਹਨਾਂ ਨੇ ਇਮੀਡੀਏਟਲੀ ਮੈਨੂੰ ਇਸ ਗੱਲ ਦੀ ਡਿਊਟੀ ਲਗਾਈ ਸੀ, ਸੋ ਮੈਂ ਉਰੇ ਪਹੁੰਚਿਆ।
ਅੱਛਾ ਸਰ, ਲੋਕਾਂ ਨੂੰ ਕੀ ਅਪੀਲ ਆ ਜੀ?
ਬਸ ਸਰ, ਦੇਖੋ ਇਹ ਮੌਕਾ ਅਪੀਲ ਦਾ ਨਹੀਂ, ਇਹ ਮੈਂ ਦੇਖੋ
ਬਿਲਕੁਲ, ਮੇਰਾ ਛੋਟਾ ਭਾਈ ਹੈ ਔਰ ਕਈ ਸਾਲਾਂ ਤੋਂ ਮੇਰੇ ਨਾਲ ਹੈ ਔਰ ਬਹੁਤ ਚੰਗਾ ਪਾਰਟੀ ਦਾ ਵਰਕਰ ਵੀ ਹੈ। ਔਰ ਸਭ ਤੋਂ ਵੱਡੀ ਗੱਲ ਇਹ ਹੈ ਵੀ ਆਮ ਬੰਦਾ ਜੇ ਇਲੈਕਸ਼ਨ ਨਹੀਂ ਲੜ ਸਕਦਾ ਤਾਂ ਕੌਣ ਲੜੂ? ਜਿਹਦੇ ਬਾਪ MP ਰਹੇ ਹੋਣ, ਜਿਹੜਾ ਤਿੰਨ ਤਿੰਨ ਵਾਰੀ ਹਲਕਾ ਇੰਚਾਰਜ ਲਿਆ ਹੋਵੇ, ਦੂਜਾ ਭਰਾ ਉਹਨੇ MP ਦਾ ਇਲੈਕਸ਼ਨ ਲੜਿਆ ਹੋਵੇ ਔਰ ਇਹੋ ਜਿਹੇ ਕੰਮ ਕਰਦਾ ਆ ਕੇ ਸਰਪੰਚੀ ਦੇ ਇਲੈਕਸ਼ਨ ਪਿੱਛੇ, ਬਹੁਤ ਮੰਦਭਾਗੀ ਘਟਨਾ ਹੈ। ਸੋ ਛੋਟੀ ਸੋਚ ਦੇ ਮਾਲਕ ਹੈ। ਬਾਕੀ ਉਸ ਪਰਮਾਤਮਾ ਅੱਗੇ ਅਰਦਾਸ ਕਰਦੇ ਵੀ ਸਾਡਾ ਭਰਾ ਜਲਦੀ ਠੀਕ ਹੋਵੇ ਔਰ ਜਿਹੜੀ ਉਹਦੀ ਪ੍ਰੋਪਰ ਬਣਦੀ ਕਾਰਵਾਈ 100% ਕਰੂਗਾ।
ਸਰ, ਮਾਮਲਾ ਕੀ ਸੀ, ਗੱਲਬਾਤ ਕੀ ਸੀ? ਕਿਉਂਕਿ ਤੁਹਾਡੇ ਹਲਕੇ ਦਾ ਮਾਮਲਾ ਤੁਹਾਡੇ
ਉਹਨਾਂ ਨੇ ਕੋਈ ਪੰਚਾਇਤੀ ਜ਼ਮੀਨ ਤੇ ਕਬਜ਼ਾ ਕਰ ਰੱਖਿਆ।
ਅੱਛਾ ਜੀ।
ਤਾਂ ਪੰਚਾਇਤੀ ਜ਼ਮੀਨ ਤੇ ਕਬਜ਼ਾ, ਪੰਚਾਇਤ 'ਚ ਓਬਜੈਕਸ਼ਨ ਲੱਗ ਜਾਂਦੀ ਹੈ ਜਿਹਦਾ ਪੰਚਾਇਤੀ ਜ਼ਮੀਨ 'ਚ ਕਬਜ਼ਾ ਹੋਵੇ। ਉਹਨਾਂ ਦਾ ਕੋਈ ਇੱਕ ਪੁਰਾਣਾ ਹਾਈ ਕੋਰਟ 'ਚ ਕੇਸ ਪੈਂਡਿੰਗ, ਉਹਦੇ 'ਚ ਉਹਨਾਂ ਨੇ ਆਪ ਪੂਰੀ ਫੈਮਿਲੀ ਨੇ ਐਫੀਡੇਵਿਟ ਦੇ ਰੱਖੀ। ਔਰ ਜਿਹੜਾ ਮੁੰਡਾ ਸਾਡਾ ਉਹਦੇ ਬਰਾਬਰ ਗੁਰਪ੍ਰੀਤ ਇਲੈਕਸ਼ਨ ਲੜ ਰਿਹਾ ਸੀ, ਉਹਨੇ ਓਬਜੈਕਸ਼ਨ ਕਰੀ ਹੋਈ ਸੀ। ਤਾਂ ਬਾਹਰ ਆ ਕੇ ਦੋਨੋਂ ਬੋਲਣ ਲੱਗੇ ਵੀ ਤੂੰ ਕੌਣ ਹੁੰਦਾ ਮੇਰੇ ਪੇਪਰ ਵਾਪਸ ਕਰਾਉਣ ਵਾਲਾ, ਇਹ ਜਦੋਂ ਆਪਾਂ ਬੋਲਦੇ ਹਾਂ। ਉਹਨੇ ਪਹਿਲੀ ਗੋਲੀ ਮਾਰੀ, ਉਹਦੇ ਕ੍ਰਾਸ ਕਰ ਗਈ ਔਰ ਦੂਜੀ ਗੋਲੀ ਮਾਰੀ, ਉਹ ਮਨਦੀਪ ਤੇ ਲੱਗ ਗਈ। ਸੋ ਇਹ ਤਾਂ ਵਿਚਾਰਾ ਕੋਈ ਲੈਣ ਨਹੀਂ ਕੋਈ ਦੇਣ ਨਹੀਂ ਸੀ। ਸੋ ਇਹ ਇਸ ਤਰ੍ਹਾਂ ਇਹ ਝਗੜਾ।
ਸਰ, ਲਗਾਤਾਰ ਮਾਮਲੇ ਸਾਹਮਣੇ ਆਏ ਨੇ, ਕਈ ਜਗ੍ਹਾ ਦੇ ਉੱਪਰ ਗੋਲੀਆਂ ਚੱਲੀਆਂ, ਕਿਸ ਤਰ੍ਹਾਂ ਦੇ ਵੀ ਹਜੇ ਤਾਂ ਸ਼ੁਰੂਆਤ ਹੋਈ ਹੈ, ਕਿਉਂਕਿ ਅਜੇ ਤਾਂ ਨਾਮਜ਼ਦਗੀਆਂ ਭਰੀਆਂ ਗਈਆਂ ਨੇ ਸਿਰਫ, ਕਿਉਂਕਿ ਵੀ ਲੱਗਦਾ ਨਹੀਂ ਕਿ ਅਸਲੇ ਜਿਹੜੇ ਜਮ੍ਹਾਂ ਹੋਣੇ ਚਾਹੀਦੇ ਸੀ ਜਾਂ?
ਨਹੀਂ, ਬਿਲਕੁਲ ਅਸਲੇ ਵੀ ਜਮ੍ਹਾਂ ਹੋਣੇ ਚਾਹੀਦੇ ਔਰ ਇਹੋ ਜਿਹੇ ਜਿਹੜੇ ਬਦਮਾਸ਼ ਬਣੇ ਫਿਰ ਉਹਨਾਂ ਨੂੰ ਵੀ ਨੱਥ ਪਊਗੀ।
ਸਰ, ਕਿਸ ਤਰ੍ਹਾਂ ਦੀ ਕਾਰਵਾਈ ਦੀ ਮੰਗ ਕਰਦੇ ਹੋ ਕਿ?
ਕੋਈ ਕਾਰਵਾਈ 100% ਹੋਊਗੀ, ਕਾਰਵਾਈ ਦੀ ਕੋਈ ਢਿੱਲ ਨਹੀਂ, ਬਟ ਉਹ ਬਿਲਕੁਲ ਉਹਦੇ ਬਿਆਨ ਲਿਖੇ ਗਏ।
ਮੰਤਰੀ ਸਾਹਿਬ ਆਏ ਸੀ ਹਾਲ ਚਾਲ ਜਾਣਨ ਲਈ, ਕਿੱਦਾਂ ਦਾ?
ਨਹੀਂ, ਮੈਂ ਆਪਦੀ ਸਰਕਾਰ ਦਾ ਔਰ ਮੰਤਰੀ ਸਾਹਿਬ ਦਾ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਪਰਿਵਾਰ ਨਾਲ ਦੁੱਖ ਸਾਂਝਾ ਕੀਤਾ ਔਰ ਇਹੋ ਜਿਹੇ ਸਮੇਂ 'ਚ ਹੀ ਜੇ ਅਸੀਂ ਇੱਕ ਦੂਜੇ ਦੇ ਨਾਲ ਖੜ ਸਕਦੇ ਹਾਂ, ਤਾਂ ਇਹੀ ਸਰਕਾਰ ਤੋਂ ਲੋਕ ਉਮੀਦ ਕਰਦੇ ਹਾਂ।
ਹਾਲਾਤ ਕਿਵੇਂ ਹਾਲਤ?
ਹਾਲਾਤ ਠੀਕ ਹੈ, ਹੁਣ ਆਪਰੇਟ ਸਟਾਰਟ ਹੋ ਗਿਆ, ਬਾਕੀ ਤਾਂ ਉਸ ਤੋਂ ਬਾਅਦ ਹੀ ਦੱਸ ਸਕਦੇ ਪ੍ਰੋਪਰ ਦੇਖੀਏ।